ਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰ ਸੋਹ ਕੋਰ ਸੋਹ ਝਟੀ ਐ ਤਦ ਡਿਠੀ ਸਚੀ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹੂ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਵੀ ਸਾਹੂ ਸਜਣ ਸੱਚਾ ਪਾਤਿਸਾਹੂ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸਤਨਾ ਸ੍ਰੀ ਵਾਹਿ ਗੁਰੂ ਸਾਹਿਬ ਜੀ ਵਡਹੰਸ ਮਹਲਾ 3 ਇਹੋ ਸਰੀਰ ਜਜਰੀ ਹੈ ਐਸਨੋ ਯਾਰ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵੈ ਜਾਏ ਇਹੋ ਸਰੀਰ ਜਜਰੀ ਹੈ ਇਸ ਨੌਂ ਜਾਰ ਪਹੁੰਚੈ ਆਈ ਗੋਰ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵ ਜਾਇ ਹੋਰ ਮਰ ਜੰਮਹਿ ਆਵਹਿ ਜਾਵਹਿ अंत गए पशुतावह बिन नावै सुख ना होई अठक मवै सो फल पावै मनमोख है पात खोई ਜਾਮਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨੋ ਜਾਰ ਪਹੁੰਚੈ ਆਈ ਕਾਇਆ ਕੰਚਨਤਾ ਥੀਏ ਜਾ ਸਤ ਗੁਰ ਲੈ ਮਿਲਾਏ ਪ੍ਰਮਾ ਮਾਇਆ ਵਿਚਹੁ ਕੱਟੀਐ ਸਚੜੈ ਨਾਮਿ ਸਮਾਈ ਸੱਚੈ ਨਾਮਿ ਸਮਾਈ ਹਰ ਗੁਣ ਗਾਏ ਮਿਲ ਪ੍ਰੀਤਮ ਸੁਖ ਪਾਏ ਸਦਾ ਆਨੰਦ ਰਹੇ ਦਿਨ ਰਾਤੀ ਵਿਚ ਹਉ ਹਉ ਮੈਂ ਜਾਏ ਜਿਨੇ ਪੁਰਖੀ ਹਰ ਨਾਮ ਚਿਤ ਲਾਇਆ ਤਿਨ ਕੈ ਹਉ ਲਾਗਉ ਪਾਏ ਕਾਇਆ ਕੰਚਨਤਾ ਥੀਏ ਜਾ ਸਤ ਗੁਰ ਲੈ ਮਿਲਾਏ ਸੋ ਸੱਚਾ ਸੱਚ ਸਲਾਹੀ ਐ ਜੇ ਸਤ ਗੁਰ ਦੇ 부ਝਾਏ ਬਿਨ ਸਤ ਗੁਰ ਭਰਮ ਭੁਲਾਣਿਆ ਕਿਆ ਮੋਹ ਦੇਸਨ ਆਗੈ ਜਾਏ ਕਿਆ ਦੇਨ ਮੋਹ ਜਾਏ ਅਵ ਗੁਣ ਪਸ਼ੁਤਾਏ ਦੁਖੋ ਦੁਖ ਕਮਾਏ ਨਾਮ ਰਤਿਆ ਸੇ ਰੰਗ ਚਲੂਲਾ ਪਿਰ ਕਾ ਅੰਕ ਸਮਾਏ ਤਿਸ ਜੀਵਡ ਅਵਰ ਨਾ ਸੂਝਾਈ ਕਿਸ ਆਗੈ ਕਹੀਐ ਜਾਏ ਸੋ ਸੱਚਾ ਸੱਚ ਸਲਾਹੀਐ ਜੇ ਸਤਗੁਰ ਦੇ ਬੁਝਾਏ ਜਿਨੇ ਸੱਚੜਾ ਸੱਚ ਸਲਾਹਿਆ ਹਉ ਤਿਨ ਲਾਗਉ ਪਾਈਐ ਸੇ ਜਨ ਸੱਚੇ ਨਿਰਮਲੇ ਤੈਨ ਮਿਲਿਆ ਮਾਲ ਸਭ ਜਾਏ ਤੈਨ ਮਿਲਿਆ ਮਾਲ ਸਭ ਜਾਏ ਸੱਚ ਸੱਚ ਨਾਏ ਸੱਚ ਸਹਜ ਸੁਭਾਏ ਨਾਮ ਨਿਰੰਜਨ ਆਗਮ ਅਗੋਚਰ ਸਤਿਗੁਰ ਦੀਆ ਬੁਝਾਏ ਆਨ ਦੇਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਏ ਜਿਨੀ ਸੱਚੜਾ ਸੱਚ ਧਿਆਇ ਹਉ ਤਿੰਨ ਕਾ ਲਾਗਉ ਪਾਈ ਅਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿਨੀ ਸੱਚੜਾ ਸੱਚ ਧਿਆਇ ਹਉ ਤਿਨ ਕੈ ਲਾਗਉ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹੰਸ ਮਹਲਾ 3 ਇਹੋ ਸਰੀਰ ਜਜਰੀ ਹੈ ਇਸ ਨੌ ਜਨ ਪਹੁੰਚੈ ਆਏ ਗੋਰੇ ਰਾਖੇ ਸੇ ਉਬਰੇ ਹੋਰ ਮਰ ਜੰਮ ਆਵੈ ਜਾਏ